PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਵਿਖੇ ਚੱਲਦੇ ਹਾਂ, ਜਿੱਥੇ ਪੁਲਿਸ ਦੇ ਖਿਲਾਫ ਡਾਕਟਰ ਅੰਬੇਡਕਰ ਸੈਨਾ ਤੋਂ ਬਾਅਦ ਅੱਜ ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਨੇ ਡੀਐਸਪੀ ਦਫ਼ਤਰ ਅੱਗੇ ਧਰਨਾ ਲਗਾ ਕੇ ਰੋਡ ਜਾਮ ਕਰਕੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਂਗਰਸ ਪਾਰਟੀ ਦੇ ਆਗੂ ਰਜਿੰਦਰ ਸੰਧੂ ਨੇ ਦੱਸਿਆ ਕਿ ਇਹ ਧਰਨਾ ਪੁਲਿਸ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਖਿਲਾਫ ਲਗਾਇਆ ਗਿਆ ਹੈ, ਕਿਉਂਕਿ ਪਿੰਡ ਮੁਠੱਡਾ ਕਲਾਂ ਦੇ ਇੱਕ ਵਿਅਕਤੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਦੇ ਦਬਾਅ ਹੇਠ ਆ ਕੇ ਨਾਜਾਇਜ਼ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਨੂੰ ਤੁਰੰਤ ਰੱਦ ਕੀਤਾ ਜਾਵੇ। ਇਸ ਮੌਕੇ ਉਨ੍ਹਾਂ ਪੰਜਾਬ ਸਰਕਾਰ ਨੂੰ ਲੰਮੇ ਹੱਥੀਂ ਲੈਂਦਿਆਂ ਕਿਹਾ ਕਿ ਚੁਟਕਲੇ ਸੁਣਾਉਣ ਵਾਲੀ ਪੰਜਾਬ ਸਰਕਾਰ ਸੂਬੇ ਲਈ ਕੁਝ ਨਹੀਂ ਕਰ ਸਕੀ, ਜਿਸ ਕਾਰਨ ਲੋਕਾਂ ਦੇ ਮਨਾਂ ਵਿੱਚ ਭਾਰੀ ਰੋਸ ਦਿਖਾਈ ਦੇ ਰਿਹਾ ਹੈ। ਇਸ ਸਬੰਧੀ ਜਦੋਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਾਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਹ ਵਿਸ਼ੇਸ਼ ਰਿਪੋਰਟ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ, ਹਾਏ ਹਾਏ। ਝੂਠੇ
ਮੁਰਦਾਬਾਦ। ਐਸਐਚਓ ਫਿਲੌਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਐਸਐਚਓ ਫਿਲੌਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ।
ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੇ ਅੱਗੇ ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ। ਉਹਨੇ ਸਾਨੂੰ ਭਰੋਸਾ ਦਿਵਾਇਆ ਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਇੱਕ ਕੁਝ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮੁਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮੁਠੱਡੇ ਕਲਾਂ ਦੇ ਵਿੱਚ ਇੱਕ 452 ਗਲਤ ਤਰੀਕੇ ਨਾਲ ਲਾਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤੱਲਕ ਕੋਈ ਐਮਐਲਆਰ ਆ, ਉਹਦੇ ਉੱਤੇ 452 ਲਾ ਦਿੱਤੀ।
ਬੰਦਾ ਕਿਸੇ ਦੇ ਘਰ ਗਿਆ, ਉਹ ਇਦਾਂ ਦੀ ਗੱਲ ਨਹੀਂ, 452 ਕੇ ਲਾਤੀ, ਝੂਠੀ ਪਰਚੇ ਦਾ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ ਉਹਨੂੰ, ਹੱਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ, ਮੈਂ ਦੂਜੇ ਤੇ ਪਰਚੇ ਕਰਾਉਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ। ਧੰਨਵਾਦ ਜੀ।
ਸਿਰਫ ਜਿਹੜੀ ਆਪਣੀ ਪੰਜਾਬ ਸਰਕਾਰ ਨੇ ਆਪਣੀ ਰਲੀ ਭੁਗਤ ਕਰਕੇ ਆਪ ਹਰੇਕ ਪਾਸੇ ਸਾਫ ਨਿਕਲਦਾ। ਉਹਦੀ ਆਰਟੀਆਈ ਵੀ ਪਵਾਈ ਗਈ ਆ, ਉਹਦੀ ਦੁਬਾਰਾ ਫੇਰ ਸ਼ਿਕਾਇਤ ਕੀਤੀ ਗਈ ਆ। 2 ਸਾਲ ਹੋ ਗਏ ਮੇਰੇ ਕੋਲ ਗੱਡੀਆਂ ਸਾਰੀਆਂ ਪਾਈਆਂ, ਕਿਹੜੀ ਤਰੀਕ ਨੂੰ ਕਦੋਂ ਪਰਚਾ ਦਿੱਤਾ। ਖੁਦ ਅਸੀਂ ਜਿਹੜਾ ਇੱਥੇ ਆਪਣੇ ਉਹਨਾਂ ਹਲਕਾ ਇੰਚਾਰਜ ਆ ਪ੍ਰੇਮ ਕੁਮਾਰ ਨੂੰ 6 ਮਹੀਨੇ ਉਹਨੂੰ ਵੀ ਲੈਟਰ ਦਿੱਤੀ ਨੂੰ ਹੋ ਗਿਆ। ਲੋਕੀ ਤਾਂ ਪਿੰਡਾਂ ਦਾ ਵਿਕਾਸ ਕਰਦੇ ਆ, ਇਹਨੀ ਸਾਡੇ ਪਿੰਡ ਦਾ ਸੱਤਿਆਨਾਸ਼ ਕੀਤਾ ਪਿਆ। ਜਾ ਕੇ ਅੱਧੇ ਪਿੰਡ 'ਚ ਜਾ ਕੇ ਦੇਖ ਲਓ, ਜੇ ਅੱਧੇ ਪਿੰਡ 'ਚ ਕਿਸੇ ਬੰਦੇ ਕੋਈ ਨਾਲੀ ਦਾ ਦੂਜਾ ਲਾ ਹੋਵੇ ਕੁਛ ਵੀ, ਉਹ ਜਿੱਥੇ ਉਹਨੂੰ ਘਰ ਦੀ ਦਾ ਮੇਰੀਆਂ ਵੋਟਾਂ ਆ ਉੱਥੇ ਕੰਮ ਕਰਦਾ, ਹੋਰ ਕਿਤੇ ਕੰਮ ਨਹੀਂ ਕਰਦਾ। ਉੱਥੇ ਸਾਡੇ ਨਾਲ ਦੀ ਕੋਠੀ ਦੇ ਆ। ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ, ਜਿਹੜੀਆਂ ਸਾਡੀਆਂ 2 ਸਾਲ ਤੋਂ ਹੀ ਲੈਟਰਾਂ ਦੇ ਰਹੇ ਆ, ਸਾਨੂੰ ਉਹਦਾ ਵੀ ਨਤੀਜਾ ਕੀਤਾ ਜਾਵੇ। ਨਾਲ ਹੀ ਇਹਦੀ ਜਿਹੜੀ ਆ ਫੁੱਲ ਇਨਕੁਆਇਰੀ ਕੀਤੀ ਜਾਵੇ, 15 ਸਾਲ 'ਚ ਇਹ ਖਰਚਾ ਕਿੱਥੋਂ ਕਰਦਾ, ਇਹਦੀ ਆਮਦਨ ਕੀ ਆ। 15 ਸਾਲ ਤੋਂ ਕੋਈ ਇਹਦੀ ਆਮਦਨ ਨਹੀਂ, 15 ਲੱਖ ਰੁਪਈਆ ਦੇ ਸਿਰ ਕਰਜ਼ਾ ਸੀ 14-15 ਜਿਹੜਾ ਲਿਆ ਸੀ।
ਜਿਹੜੇ ਜੋ ਵੀ ਆ ਸਹੀ ਜਾਂ ਗਲਤ, ਉਹ ਕੋਰਟ ਨੇ ਆਪ ਹੀ ਸਾਰਾ ਕੁਝ ਕਰਨਾ ਹੈ ਨਾ। ਤੇ then ਉਹ ਇਦਾਂ ਹੀ ਬਾਕੀ ਸਾਰਿਆਂ ਨੂੰ ਵੀ ਜੇ ਮੇਰੇ ਕੋਈ ਅਗੇਂਸਟ ਜਾਂਦਾ ਆ ਤੇ ਇਦਾਂ ਆ ਤੇ ਉਹਨੂੰ ਵੀ ਇਹੀ ਧਮਕੀਆਂ ਦਿੰਦਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਵੀ ਸਹੀ ਆ ਸਹੀ ਕਾਰਵਾਈ ਕੀਤੀ ਜਾਵੇ ਕਿਸੇ ਵੀ ਦਬਾਅ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜੋ ਵੀ ਜਿਹੜੀ ਕਾਰਵਾਈ ਆ ਉਹ ਸਹੀ ਤਰੀਕੇ ਨਾਲ ਕੀਤੀ ਜਾਵੇ। ਧੰਨਵਾਦ ਜੀ।